ਅਸੀਂ ਤਿੰਨ ਦੋਸਤ, ਮੈਂ, ਬਲਜੀਤ, ਬੱਲੂ ਬਾਈ ਤੇ ਤੀਸਰਾ ਸਾਡਾ ਦੋਸਤ dilawar sidhu ਬਾਈ, ਅਸੀਂ ਤਿੰਨੋਂ ਜਾ ਰਹੇ ਹਾਂ ਆਪਣੇ ਬੱਧਨੀ ਕਲਾਂ D7 film villa ਤੇ ਜਿਹੜੀ ਸ਼ੂਟਿੰਗ ਲੋਕੇਸ਼ਨ ਆ।
ਹਾਏ ਰੱਬਾ, ਮੈਂ ਕੀਹਦਾ ਵਲੌਗ ਬਣਾਵਾਂ? ਉਹ ਕਾਰ ਵਾਲਿਆ ਤੂੰ ਬਣਵਾ ਲਾ ਓਏ, ਉਹ ਕਾਰ ਵਾਲਿਆ ਉਹ ਲੱਗ ਗਿਆ, ਤੂੰ ਬਣਵਾ ਲਾ ਯਾਰ ਸੋਨੀ।
ਇਹਨੇ ਬਾਈ ਨੇ ਲਿਆਂਦਾ ਰਿੱਗ ਜਿਹਾ ਤੇ ਇਹਨੂੰ ਜ਼ੋਰ ਪਿਆ ਵਾ ਵਲੌਗ ਬਣਾਉਣ ਦਾ। ਸਤਿ ਸ਼੍ਰੀ ਅਕਾਲ ਜੀ, ਅੱਜ ਦਾ ਵਲੌਗ ਵੀ ਖਾਸ ਹੋਣ ਵਾਲਾ। ਅਸੀਂ ਤਿੰਨ ਦੋਸਤ, ਮੈਂ, ਬਲਜੀਤ, ਬੱਲੂ ਬਾਈ ਤੇ ਤੀਸਰਾ ਸਾਡਾ ਦੋਸਤ dilawar sidhu ਬਾਈ, ਅਸੀਂ ਤਿੰਨੋਂ ਜਾ ਰਹੇ ਹਾਂ ਆਪਣੇ ਬੱਧਨੀ ਕਲਾਂ D7 film villa ਤੇ ਜਿਹੜੀ ਸ਼ੂਟਿੰਗ ਲੋਕੇਸ਼ਨ ਆ, ਤੇ ਉੱਥੇ ਆਪਾਂ ਬਣਾਇਆ ਹੋਇਆ pool, ਨਾਲੇ ਲੋਕੇਸ਼ਨ ਦੇਖਾਂਗੇ, ਨਾਲੇ pool ਤੇ ਲਵਾਂਗੇ ਨਜ਼ਾਰੇ। ਆ ਗਏ ਬਾਈ ਜੀ, ਰੱਖ ਰਹੇ ਆ ਸਮਾਨ।
ਹੈਲੋ ਬੱਲੂ ਬਾਈ ਜੀ,
ਆਹ ਦੇਖੋ, ਆਹ ਦੇਖੋ।
ਸਤਿ ਸ਼੍ਰੀ ਅਕਾਲ ਜੀ।
ਆਓ ਜੀ, ਤਾਂ ਹੁਣ ਅਸੀਂ ਨਿਕਲਦੇ ਹਾਂ, ਤੁਹਾਨੂੰ ਰਸਤਾ ਦਿਖਾਉਂਦੇ ਹਾਂ ਥੋੜਾ ਜਿਹਾ ਤੇ ਉਸ ਤੋਂ ਬਾਅਦ 'ਚ ਆਪਾਂ pool ਦੇ ਲਵਾਂਗੇ ਨਜ਼ਾਰੇ, ਤੇ ਜਿਨ੍ਹਾਂ ਨੇ ਆਉਣਾ ਕਦੇ ਨਹਾਉਣ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਆ ਦੇਖ,
ਉਹ ਦੇਖੋ, ਨਾਲ ਇੱਕ ਹੋਰ ਵਲੋਗਰ ਸਟੈਂਡ ਚੱਕੀ ਫਿਰਦਾ ਪੂਰਾ ਜ਼ਬਰਦਸਤ ਤਰੀਕੇ ਨਾਲ।
ਰਿੱਗ ਲਿਆਂਦਾ ਰਿੱਗ, ਐਮਾਜ਼ੋਨ ਤੋਂ ਮੰਗਾਇਆ ਰਿੱਗ।
ਰਿਗ ਲੈ ਕੇ ਆਉਂਦਾ ਸਹੀ।
ਬਲੌਗ ਚਾਹੇ ਨਹੀਂ ਬਣਾਉਂਦੇ ਪਰ ਬਦਮਾਸ਼ੀਆਂ ਫੁੱਲ ਕਰਦੇ।
ਇਹਨੇ ਬਾਈ ਨੇ ਲਿਆਂਦਾ ਰਿੱਗ ਜਿਹਾ ਤੇ ਇਹਨੂੰ ਜ਼ੋਰ ਪਿਆ ਵਾ ਵਲੌਗ ਬਣਾਉਣ ਦਾ।
ਹਾਏ ਰੱਬਾ, ਮੈਂ ਕੀਹਦਾ ਵਲੌਗ ਬਣਾਵਾਂ? ਉਹ ਕਾਰ ਵਾਲਿਆ ਤੂੰ ਬਣਵਾ ਲਾ ਓਏ, ਉਹ ਕਾਰ ਵਾਲਿਆ ਉਹ ਲੱਗ ਗਿਆ, ਤੂੰ ਬਣਵਾ ਲਾ ਯਾਰ ਸੋਨੀ। ਬਾਈ ਬੱਲੂ ਤੂੰ ਬਣਵਾ ਲਾ ਵੀਰੇ। ਓਏ ਕੋਈ ਤਾਂ ਬਲੌਗ ਬਣਵਾ ਲਓ। ਬਾਈ ਮੈਂ ਆਪਦਾ ਹੀ ਬਣਾ ਲੈਂਦਾ। ਮੈਂ ਜੀ dilawar sidhu, ਮੈਂ ਪਹਿਲਾ ਬਲੌਗ ਅੱਜ ਮੇਰਾ ਜ਼ਿੰਦਗੀ ਦਾ ਤੇ ਪਹਿਲਾ ਤੇ ਆਖਰੀ ਬਲੌਗ
ਦੀਦਾ ਨੀ। ਰਸਤੇ ਦੇ ਵਿੱਚ ਮੈਂ ਡਰਾਈਵ ਕਰ ਰਿਹਾ ਤੇ ਰਸਤੇ ਦੀ ਕਮੈਂਟਰੀ ਦੀ ਜ਼ਿੰਮੇਵਾਰੀ ਲਾਤੀ dilawar sidhu ਬਾਈ ਤੇ, ਇਹੀ ਵਲੌਗ ਬਣਾਊਗਾ ਤੇ ਇਹੀ ਨਾਲ ਕਮੈਂਟਰੀ ਕਰੂਗਾ। ਬੱਲੂ ਬਾਈ ਪਿੱਛੇ ਡਾਇਰੈਕਸ਼ਨ ਕਰ ਰਿਹਾ, ਕੱਛਾ ਪਾ ਕੇ ਬੈਠਾ ਹੋਇਆ।
ਜੀ। ਪਹਿਲਾ ਟੋਲ ਪਲਾਜ਼ਾ ਆ ਗਿਆ ਜਿੱਥੇ ਪਹਿਲਾ ਟੀਕਾ ਲੱਗਣ ਲੱਗਾ ਸਾਡੇ। ਪਹਿਲਾ ਟੀਕਾ ਲੱਗਣਾ ਉਰੇ 120 ਰੁਪਈਆਂ ਦਾ। ਇੱਥੇ ਲੱਗਣਾ ਟੀਕੇ, ਇੱਥੇ ਲੱਗਦੇ ਆ ਟੀਕੇ, ਇੱਥੇ ਮਿਲਦੀ ਆ ਜਲੰਧਰ ਦੀਆਂ ਟਿਕਟਾਂ, ਦੁਬਈ ਦੀਆਂ, ਗੰਗਾ ਨਗਰ ਦੀਆਂ। ਇਹ ਚ ਪਾ ਲਾ, ਇਹ ਚ ਸਸਤਾ ਪੈ ਜੂ ਥੋੜਾ ਜਿਹਾ। ਆ ਦੇਖੋ ਜੀ, ਆਪੇ ਆਪ ਚੱਲ ਕੱਢ ਦਿੰਦਾ। ਚੱਕ ਦੇ ਵੀਰੇ ਦਿਲਾਵਰ। ਮੈਂ ਸੀਯੂ ਸ਼ੁਰੂ ਹੋ ਗਿਆ, ਇੱਥੋਂ ਸਟਾਰਟ ਹੋ ਜਾਂਦਾ ਸੀਯੂ।
ਅੱਗੇ ਦੇਖ, ਅੱਗੇ ਦੇਖ ਰਿਹਾ ਮੈਂ।
35,000 ਦੀ ਸਟਰੈਂਥ ਹੈ ਇਸ ਯੂਨੀਵਰਸਿਟੀ ਦੀ, ਸਭ ਤੋਂ ਵੱਡੀ ਯੂਨੀਵਰਸਿਟੀ ਹੈ ਪੰਜਾਬ ਦੀ ਇਸ ਟਾਈਮ। ਸੀਯੂ ਦਾ ਮਤਲਬ ਹੁੰਦਾ ਚੰਡੀਗੜ੍ਹ ਯੂਨੀਵਰਸਿਟੀ।
ਹੁਣ ਤੁਹਾਨੂੰ ਇਹ ਵੀ ਦੱਸਣਾ ਪਊਗਾ ਵੀ CU ਦਾ ਮਤਲਬ ਕੀ ਹੁੰਦਾ। ਇਸ ਤਰ੍ਹਾਂ ਤੁਸੀਂ ਕਦੇ ਨਹੀਂ ਕਰਨਾ ਹੈ, ਜਿਵੇਂ ਆਹ ਬੱਸਾਂ ਵਾਲੇ ਬਰਾਬਰ ਬਰਾਬਰ ਲਾਈ ਜਾਂਦੇ ਨੇ, ਕਿਸੇ ਨੂੰ ਰਾਹ ਨਹੀਂ ਦੇ ਰਹੇ ਪਿਛਲੀ ਗੱਡੀ ਵਾਲੇ ਨੂੰ। ਜਿਵੇਂ ਕਿ ਅਸੀਂ ਸਟਕ ਹੋਏ ਹੋਏ ਆ ਪਿੱਛੇ, ਸਾਰੇ ਆਪਸ 'ਚ ਖੇਡ ਰਹੇ ਨੇ, ਜਿਵੇਂ ਹਾਕੀ ਖੇਡਦੇ ਹੁੰਦੇ ਨੇ, ਐਂ ਖੇਡਦੇ ਫਿਰਦੇ ਨੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਪਿਛਲੇ ਕਾਰਾਂ ਵਾਲੇ ਹੋਰ ਕਿਸੇ ਨੂੰ ਐਮਰਜੈਂਸੀ ਵਾਲੇ ਤੰਗ ਹੋ ਰਹੇ ਨੇ। ਇਹਨਾਂ ਨੂੰ ਕੋਈ ਵਾਸਤਾ ਨਹੀਂ ਹੈਗਾ, ਬਸ ਇਹ ਆਪਦਾ ਗੇਮਾਂ ਖੇਡ ਰਹੇ ਨੇ। ਕਾਫੀ ਦੇਰ ਹੋ ਗਈ, ਅਸੀਂ 4 ਕਿਲੋਮੀਟਰ ਹੋ ਗਏ ਸਾਨੂੰ ਅਸੀਂ ਪਿੱਛੇ ਇਹਨਾਂ ਦੇ ਲੱਗਿਆ ਨੂੰ, ਸਾਨੂੰ ਇਹ ਰਾਹ ਨਹੀਂ ਦੇ ਰਹੇ। ਸ਼ਾਇਦ ਹੁਣ ਮਿਲ ਜੇ।
ਨਹੀਂ, ਚਾਰ ਤਾਂ ਨਹੀਂ ਬਰਾਬਰ।
ਹਲੇ ਵੀ ਨਹੀਂ ਮਿਲਿਆ, ਹਲੇ ਵੀ ਨਹੀਂ ਮਿਲਿਆ। ਹੁਣ ਮੈਂ ਫੇਰ ਇੱਧਰ ਲਿਆਇਆ ਗੱਡੀ ਇਹ, ਹੁਣ ਉਹ ਉਹਨੂੰ ਕੱਟਣ ਲੱਗਿਆ ਹੋਇਆ। ਇਹ ਗਲਤ ਗੱਲ ਹੈ। ਹੁਣ ਕੀ ਕਰੇ ਬੰਦੇ, ਜੇ ਕਿਸੇ ਨੂੰ ਐਮਰਜੈਂਸੀ ਹੋਵੇ, ਬੰਦਾ ਕਿਵੇਂ ਬੰਦਾ ਅੱਗੇ ਲੰਘੇ? ਇਹ ਗੱਲਾਂ ਇਹ ਦੇਖਦੇ ਨਹੀਂ। ਦੂਜਾ ਟੀਕਾ ਲੱਗਣ ਜਾ ਰਿਹਾ ਟੋਲ ਵਾਲਾ। ਜਦੋਂ ਪਤਾ ਵੀ ਇੱਥੇ ਟੀਕਾ ਲੱਗਣਾ ਹੀ ਲੱਗਣਾ, ਫਿਰ ਵੀ ਗੱਡੀ ਉਧਰ ਨੂੰ ਜਾ ਹੀ ਰਹੀ ਹੈ ਵੀ ਤੁਸੀਂ ਪਿੱਛੇ ਮੋੜ ਲਓ। ਖੇਤਾਂ ਵਿੱਚ ਦੀ ਕਰ ਲੈ ਸੋਨੀ, ਖੇਤਾਂ ਵਿੱਚ ਦੀ ਕਰ ਲੈ, ਤੈਨੂੰ ਜਦੋਂ ਪਤਾ ਤੇਰੇ ਟੀਕਾ ਲੱਗਣਾ ਹੀ ਲੱਗਣਾ।
ਲਵਾ ਕੇ ਹੀ ਹਟਣਾ ਹੁਣ, ਇਹਦਾ ਕੋਈ ਹੱਲ ਨਹੀਂ ਹੈ।
ਲੈ ਲਵਾ ਲੈ ਟੀਕਾ, ਭਜਾ ਕੇ ਕਰਦੇ, ਭਜਾ ਕੇ। ਲਓ ਜੀ,
ਆਉਣ ਲੱਗ ਗਿਆ ਠਾ ਕਰਕੇ।
ਇਹ ਗਏ 60, ਗਏ 60।
ਨਹੀਂ ਇਹਨੇ।
ਓਏ ਸੋਨੀ, ਤੈਨੂੰ ਪਤਾ ਲੁਧਿਆਣੇ 'ਚ ਬਰਫ਼ ਪੈ ਗਈ?
ਹਾਂ, ਲਾਹੌਰ ਕਿੱਥੇ?
ਆਹ ਦੇਖ, ਉਹ ਲੰਘ ਗਈ। ਬੈਡ ਬॉय, ਬਹੁਤ ਦੇਰ ਹੋ ਗਈ ਸੀ ਇਹਨੂੰ ਲੱਭ ਨਹੀਂ ਸੀ ਰਿਹਾ, ਅੱਜ ਮਿਲ ਗਿਆ, ਅੱਜ ਲੁਧਿਆਣੇ ਫੜਿਆ ਗਿਆ। ਇਹਨੂੰ ਗਾਹਾਂ ਉੱਥੋਂ ਘੇਰਾ ਪਾ ਲਓ, ਘੇਰਾ ਪਾ ਲਓ ਅੱਗੇ ਜਾ ਕੇ ਇਹਨੂੰ। ਲੈ ਰਿਹਾ ਬਹੁਤ ਵੱਡੇ ਪੰਗੇ। ਹੁਣ ਸ਼ਹਿਰ ਦੇ ਵਿੱਚੋਂ ਦੀ ਜਾਵਾਂਗੇ, ਜਿੱਥੋਂ ਤੱਕ ਅੱਜ ਤੱਕ ਮੈਂ ਵੀ ਨਹੀਂ ਗਿਆ ਖੁਦ ਆਪ, ਇਹ ਉੱਥੋਂ ਦੀ ਜਾ ਰਿਹਾ। ਲੁਧਿਆਣੇ ਵਾਲੇ ਵੀ ਨਹੀਂ ਗਏ ਹੋਣੇ ਕਿਤੇ ਇੱਧਰ ਦੀ, ਜਿਹੜੇ ਇੱਥੇ ਰਹਿੰਦੇ ਨੇ। ਇਹਨੇ ਪੰਗਾ ਲੈ ਲਿਆ ਲੁਧਿਆਣੇ ਦੇ ਵਿੱਚ ਦੀ, ਪੁਰਾਣਾ ਸ਼ਿੰਗਾਰ ਸੰਗੂਰ ਸਿਨੇਮਾ ਪਤਾ ਨਹੀਂ ਕਿਹੜਾ, ਉਹ ਉੱਧਰ ਦੀ ਜਾ ਰਿਹਾ ਹੈ। ਤੁਹਾਨੂੰ ਅੱਜ ਪੰਜਾਬ ਦਾ ਬਿਹਾਰ ਦਿਖਾਉਂਦੇ ਆ। ਆਹ ਦੇਖੋ ਪੰਜਾਬ ਦਾ ਬਿਹਾਰ।
ਆ ਸਾਹਮਣੇ ਆ ਗਿਆ ਠੇਕਾ, ਇਹਦਾ ਕੋਈ ਫਾਇਦਾ ਨਹੀਂ, ਬੰਦ ਪਿਆ ਅੱਜ।
ਅਸੀਂ ਜੀ ਜਗਰਾਉਂ ਕਰ ਲਿਆ ਕ੍ਰਾਸ ਤੇ ਅੱਗੇ ਫੋਨ ਵੀ ਕਰਤਾ ਆਪਣਾ ਉੱਥੇ ਕੁੱਕ ਨੂੰ ਤੇ ਰੋਟੀਆਂ ਲਹਾ ਲਈਆਂ 25 ਬੱਲੂ ਬਾਈ ਵਾਸਤੇ। ਬਾਕੀ ਜਿਹੜੀਆਂ ਵੱਧ ਗਈਆਂ ਬਾਈ ਅਸੀਂ ਖਾ ਲਾਂਗੇ, ਠੀਕ ਆ? ਤੇਰੇ ਲਈ 25 ਰੋਟੀਆਂ ਲਹਾਤੀਆਂ ਸੀ। ਪਹੁੰਚ ਗਏ ਇੱਧਰ, ਕੈਮਰੇ ਦਾ ਰਿਗ ਆ ਜਿਹੜੀ ਸਾਂਭੀ ਜਾ ਰਹੀ ਆ ਕੈਮਰਾਮੈਨ ਵੱਲੋਂ।
ਇਹ ਸਾਂਭ ਰਿਹਾ।
ਹਾਂ,
ਮਾਨ ਦੀ ਗੱਡੀ ਪਹੁੰਚ ਗਈ, ਮਾਨ ਦੀ ਗੱਡੀ ਪਹੁੰਚ ਗਈ, ਮਾਨ ਦੀ ਗੱਡੀ।
ਲਓ ਵੀ ਮਿੱਤਰੋ, ਪਹੁੰਚ ਗਏ ਆ। ਹੈਲੋ, ਕੀ ਹਾਲ ਆ? ਤੂੰ ਜੂੜਾ ਕੀਤਾ ਹੋਇਆ? ਮੁੰਡਾ ਬਣਦਾ ਸੀ ਜੇ ਮੁੰਡਾ ਬਣ ਗਿਆ ਫੇਰ ਇਹਦੇ ਆਪਾਂ ਗੁੱਤ ਕਰ ਦੇਣੀ ਸੀ ਅੱਜ। ਉਧਰ ਵੀ ਠੀਕ ਆ, ਪਹੁੰਚ ਗਏ ਜੀ। ਤੇ ਇਹ ਤੋਂ ਬਾਅਦ ਚ ਆਪਾਂ pool ਤੇ ਚੱਲਾਂਗੇ, ਨਹਾਵਾਂਗੇ। pool ਥੋੜਾ ਜਿਹਾ ਬਿਜੀ ਚੱਲ ਰਿਹਾ ਤੇ ਚੱਲਦੇ ਆਪਾਂ ਉੱਥੇ। ਲਓ ਵੀ pool party ਸਾਡੀ ਹੋ ਗਈ ਸਟਾਰਟ ਤੇ ਬੰਦੇ ਆ ਰਹੇ ਆ ਆਪਦਾ ਆਪਦਾ ਸਮਾਨ ਲੈ ਕੇ। ਦੋ ਚਾਰ ਵਿੱਚ ਚੁੱਭੀਆਂ ਵੀ ਮਾਰ ਚੁੱਕੇ ਆ। ਨੌਜਵਾਨ ਕੱਪੜੇ ਉਤਾਰ ਕੇ ਮੈਦਾਨ ਦੇ ਵਿੱਚ ਜਾਣ ਲਈ ਤਿਆਰ। ਆ ਲਓ, ਲੈ ਮਾਰ ਦੇ ਛਾਲ ਫਿਰ, ਮਾਰ ਦੇ ਛਾਲ। ਉਹ ਥੋਡੀ ਓਏ, ਇਹ ਵੀ ਤੇਜ਼ ਹੋ ਗਿਆ ਹਨਾ, ਇਹ ਵੀ ਤੇਜ਼ ਹੋ ਗਿਆ ਐਟਮ। ਚੱਲ ਬਈ ਸੈਮ, ਓ ready to go dilawar sidhu।
ਓਏ ਜਾ ਜਾ, ਓਹੋ ਬਾਬਾ ਮੈਂ ਕਹਿੰਦਾ A R E R A L।
ਚਲੋ ਬਈ।
ਆ ਯਾ
ਇਹਦਾ
ਓਏ ਮੈਂ ਡੁੱਬ ਗਿਆ, ਮੈਂ ਡੁੱਬ ਗਿਆ, ਮੈਂ ਡੁੱਬ ਗਿਆ, ਮੈਂ ਕਰਜ਼ੇ ਚ ਡੁੱਬ ਗਿਆ, ਮੈਂ ਕਰਜ਼ੇ ਚ ਡੁੱਬ ਗਿਆ। ਉਹ ਤਲਾਅ ਵਾਲੇ ਵੀ ਤਾਂ ਪੈਸੇ ਮੰਗਦੇ ਨੇ, ਉਹ swimming pool ਵਾਲੇ ਵੀ ਤਾਂ ਪੈਸੇ ਮੰਗਦੇ ਨੇ, ਮੈਂ ਕਰਜ਼ੇ ਚ ਡੁੱਬ ਗਿਆ। ਉਹ ਮੈਂ ਕਰਜ਼ੇ ਚ ਡੁੱਬ ਗਿਆ, ਮੇਰੇ swimming pool ਵਾਲੇ ਪੈਸੇ ਮੰਗਦੇ ਨੇ।
ਉਹ ਬੱਲੂ ਵੀ ਆ ਗਿਆ, ਬੱਲੂ ਮਾਰੂ ਛਾਲ ਇੱਥੋਂ। ਬਾਈ ਬੱਲੂ ਤੇਰੀ ਵਾਰੀ, ਇੱਥੋਂ ਹੀ ਛਾਲ ਮਾਰਨੀ, ਇੱਥੋਂ ਛਾਲ ਮਾਰਨੀ ਆ। ਉਹ ਮਾਰੀ ਅੱਗੇ ਦਿਲਾਵਰ ਬਾਈ ਨੇ। ਹਾਂ ਕੱਢ ਦੇ ਲਾ। ਏ ਇੱਕ ਮਿੰਟ ਰੁਕ ਜਾ, ਰੁਕ ਜਾ, ਰੁਕ ਜਾ, ਜ਼ਿੰਦਗੀ ਦੀ ਆਖਰੀ ਛਾਲ ਆ ਤੇਰੀ। ਚੱਲ ਮਾਰ ਦੇ, ਮਾਰ ਦੇ ਛਾਲ, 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 ਛਾਲ ਦੂਰੋਂ। ਨਹੀਂ ਨਹੀਂ ਨਹੀਂ, ਛਾਲ ਮਾਰ, ਛਾਲ ਮਾਰ। ਏ ਏ ਏ, ਆ। ਚੱਲ ਬਈ ਰੈਡੀ। ਉਹ ਪੁੱਠਾ ਹੋ ਕੇ ਜਿਹੜੀ ਐ ਮਾਰੀ ਸੀ। ਓਹ ਕੀ ਬਾਤ ਹੈ।
ਮੈਂ ਥੱਲੇ ਤੱਕ ਜਾ ਕੇ ਆਇਆ, ਥੱਲੇ ਮੱਛੀਆਂ, ਝੀਂਗੇ, ਪਤਾ ਨਹੀਂ ਕੀ ਕੁਛ। ਸੋਨੀ।
ਪਤਾ ਇਹਨਾਂ ਨੂੰ ਕਿਹੜਾ ਗਲਾਸ ਟੁੱਟਣੇ ਆ, ਹੈਂ? ਇਹਨਾਂ ਨੂੰ ਪਤਾ ਵੀ ਕਿਹੜਾ ਗਲਾਸ ਟੁੱਟਣੇ ਆ। ਲਓ ਜੀ, ਕਰਨ ਲੱਗੇ ਸਟਾਰਟ ਆਪਾਂ ਵੀ। ਆਹ ਦੇਖੋ, ਰਾਜੇ ਅਕਬਰ ਵਾਲੀ ਫੀਲਿੰਗ ਦੇਖੋ ਇੱਧਰ। ਉਸ ਐਂਗਲ ਤੋਂ ਦਿਖਾ। ਫੀਲਿੰਗਾਂ ਦੇਖ ਤੂੰ, ਫੀਲਿੰਗਾਂ।
ਔਰੰਗਜ਼ੇਬ, ਛਾਲ ਮਾਰ। ਆਹ ਲਓ ਜੀ। ਔਰੰਗਜ਼ੇਬ, ਛਾਲ ਮਾਰ, ਸ਼ਾਹਜਹਾਂ।
ਰਾਤ ਬਹੁਤ ਇੰਜੋਏ ਕੀਤਾ pool ਤੇ। ਤੇ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਅਸੀਂ ਆਏ ਹੋਏ ਹਾਂ ਵੋਟ ਪਾਉਣ, ਤੇ ਵੋਟ ਪਾਉਣਾ ਹਰ ਇੱਕ ਦਾ ਅਧਿਕਾਰ ਵੀ ਆ ਤੇ ਇਹਦੀ ਵਰਤੋਂ ਵੀ ਕਰਨੀ ਬਹੁਤ ਜ਼ਰੂਰੀ ਹੁੰਦੀ ਆ। ਸੋ ਸਪੈਸ਼ਲ ਮੈਂ ਵੋਟ ਪਾਉਣ ਆਇਆ ਮੋਹਾਲੀ ਤੋਂ, ਕਿਉਂਕਿ ਚਲੋ ਇਹ ਨਹੀਂ ਵੀ ਪਿੰਡ ਆਉਂਦੇ ਨਹੀਂ, ਆਉਂਦੇ ਰਹੀਦਾ, ਪਰ ਆਹ ਦਿਨਾਂ ਦੇ ਵਿੱਚ ਕੋਈ ਟੂਰ ਨਹੀਂ ਸੀ, ਕੋਈ ਕੰਮ ਨਹੀਂ ਸੀ ਇੱਥੇ। ਤੋਂ ਇੱਕੋ ਇੱਕ ਕੰਮ ਸੀ ਵੋਟ ਪਾਉਣਾ, ਤੇ ਦੂਜਾ ਕੰਮ ਸੀ ਵੀ ਚਲੋ ਆ ਰਹੇ ਆ ਬੰਦੇ, ਕੰਮ ਬਣਾ ਲਿਆ ਸੀ pool ਤੇ ਨਹਾਉਣ ਵਾਲਾ, ਤੇ pool ਤੇ ਇੰਜੋਏ ਕਰ ਲਿਆ। ਸੋ ਹੁਣ ਅਸੀਂ ਵੋਟ ਪਾਉਣ ਜਾ ਰਹੇ ਹਾਂ।
ਪਿੰਡ ਬੱਧਨੀ ਕਲਾਂ ਦੇ ਕਾਕੇ ਮਾਰਦੇ ਡਾਕੇ, ਨੀ ਤੈਨੂੰ ਦੱਸ ਕਾਹਦਾ ਖਤਰਾ, ਨੀ ਤੈਨੂੰ ਦੱਸ ਕੀ ਖਤਰਾ। ਵੋਟਾਂ ਦਾ ਮਾਹੌਲ ਬਣਿਆ ਹੋਇਆ, ਵੋਟਾਂ ਦਾ ਬਹੁਤ ਵਧੀਆ ਮਾਹੌਲ ਬਣਿਆ ਹੋਇਆ, ਵੋਟਾਂ ਪੈ ਰਹੀਆਂ ਨੇ। ਅੱਜ 1 ਜੂਨ ਹੈ, 1 ਜੂਨ 2024। ਬੂਥ ਲੱਗੇ ਹੋਏ ਨੇ।
ਹੰਸਰਾਜ ਹੰਸ ਦਾ, ਆਹ ਦੇਖੋ।
ਹੈਲੋ, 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 ਸਤਿ ਸ਼੍ਰੀ ਅਕਾਲ।
ਦੋਨੇ ਕਲਾਕਾਰ ਇਕੱਠੇ ਖੜੇ ਕਰਤੇ।
ਉਹ ਇੱਥੇ ਤਾਂ ਸਾਰੇ ਹੀ ਕਲਾਕਾਰ ਨੇ ਉਰੇ ਤਾਂ। ਹਾਂ, ਇੱਥੇ ਸਾਰੇ ਕਲਾਕਾਰ ਹੀ ਖੜੇ ਹੋਏ ਹੋਏ ਨੇ, ਹੋਰ ਕੋਈ ਨਹੀਂ ਹੈਗਾ। ਕਿਹੜਾ ਸਾਡੇ ਵੱਲ ਝਾਕੂ, ਸਾਡੇ ਰਿਸ਼ਤੇਦਾਰ ਡਾਕੂ। ਮੈਂ ਤੇ ਮੇਰਾ ਬਾਪੂ, ਅਸੀਂ ਰੱਖਦੇ ਆਂ ਚਾਕੂ।
ਸੋਨੀ ਨੂੰ ਸੋਨੀ ਦੀ ਵੋਟਰ ਲਿਸਟ ਨਹੀਂ ਲੱਭ ਰਹੀ, ਹੁਣ ਇਹ ਲੱਭਦਾ ਫਿਰਦਾ। ਹਾਂ, ਇਹ ਲੱਭਦਾ ਫਿਰਦਾ ਵੀ ਮੇਰੀ ਵੋਟ ਕੋਈ ਹੋਰ ਤਾਂ ਨਹੀਂ ਪਾ ਗਿਆ। ਮਾਤਾ ਜੀ ਚੱਲੇ ਨੇ ਵੋਟ ਪਾਉਣ। ਮਾਤਾ ਜੀ, ਵੋਟ ਪਾਉਣ ਚੱਲੇ ਹੋ?
ਹਾਂ।
ਵਧੀਆ ਗੱਲ ਹੈ।
ਲਓ ਵੀ ਮਿੱਤਰੋ, ਵੋਟਾਂ ਪਾ ਕੇ ਹੁਣ ਚੱਲੇ ਹਾਂ ਅਸੀਂ ਵਾਪਸੀ ਮੋਹਾਲੀ ਨੂੰ ਤੇ ਗੱਡੀ ਦੇ ਵਿੱਚ ਆਉਣ ਲੱਗੀ ਸੀ ਨੀਂਦ, ਕਿਉਂਕਿ ਬੱਲੂ ਦਾਦਾ ਪਿੱਛੇ ਸੌਂ ਜਾਂਦੇ, ਇਸ ਕਰਕੇ ਗੱਡੀ ਫੜਾਤੀ ਮੈਂ dilawar sidhu ਬਾਈ ਨੂੰ ਤੇ ਬੱਲੂ ਦਾਦੇ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ। ਇਹ ਦੇਖੋ ਹੁਣ ਬੈਠਾ ਸੀ, ਇਹ ਬੈਂਦਕ ਨੂੰ ਮੈਂ ਫੜਨਾ ਹੈ ਤੇ ਸੌਂਦਾ ਇਹ।
ਰੰਗੇ ਹੱਥੀਂ ਫੜਨਾ, ਰੰਗੇ।
ਦੇਖਿਓ ਰੰਗੇ ਹੱਥੀ, ਲਿਬੜੇ ਮੂੰਹੀ, ਲਿਬੜੇ ਮੂੰਹੀ ਫੜਨਾ ਇਹਨੂੰ।